ਔਰ ਇਹ ਚੇਅਰਮੈਨੀ, ਇਹ ਜ਼ਿੰਮੇਵਾਰੀ ਤੇ ਮੈਂ ਆਇਆ, ਔਰ ਜਿੱਦਣ ਇਸ ਜ਼ਿੰਮੇਵਾਰੀ ਤੇ ਆਇਆ ਔਰ ਜਿੱਦਣ ਮੈਂ ਆਮ ਆਦਮੀ ਪਾਰਟੀ ਨੂੰ ਪਿਛਲੇ ਸਾਲ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਜੁਆਇਨ ਕੀਤਾ ਸੀ, ਉਦਣ ਵੀ ਮੈਂ ਇੱਕੋ ਹੀ ਗੱਲ ਕਹੀ ਸੀ ਕਿ ਸਾਡਾ ਜੀਵਨ ਪੰਜਾਬ ਦੇ ਗਰੀਬਾਂ ਲਈ ਆ, ਪੰਜਾਬ ਦੇ ਮਜਲੂਮਾਂ ਲਈ ਆ, ਪੰਜਾਬ ਦੇ ਦਲਿਤਾਂ ਲਈ ਆ, ਪੰਜਾਬ ਦੇ ਪਛੜਿਆਂ ਲਈ ਆ। ਕਿਸੇ ਦੀ ਕੋਈ ਜਾਤ ਨਹੀਂ ਮੈਂ ਦੇਖਦਾ, ਕਿਸੇ ਦਾ ਕੋਈ ਧਰਮ ਨਹੀਂ ਦੇਖਦਾ, ਜਿਹੜਾ ਸਾਡੇ ਕੋਲ ਆ ਗਿਆ ਸਾਡਾ। ਔਰ ਫਿਰ ਚੇਅਰਮੈਨ ਲੱਗਿਆ, ਜਦੋਂ ਚੇਅਰਮੈਨ ਲੱਗਿਆ, ਜਿਸ ਐਸਸੀ ਕਮਿਸ਼ਨ ਦੀ ਤਾਕਤ ਕਿਸੇ ਨੂੰ ਨਹੀਂ ਸੀ ਪਤਾ ਵੀ ਇਹ ਕਿਆ ਹੁੰਦਾ ਆ, ਅੱਜ ਪੰਜਾਬ ਦਾ ਬੱਚਾ ਬੱਚਾ ਜਿਹੜਾ, ਮੈਂ ਨਹੀਂ ਕਹਿੰਦਾ ਸੌ ਤੋਂ ਸੌ ਜਾਣਦੇ, ਲੇਕਿਨ ਸੌ ਚੋਂ ਪੰਜਾਹ ਤਾਂ ਜਾਣਦੇ ਆ ਵੀ ਐਸਸੀ ਕਮਿਸ਼ਨ ਕਿਆ ਹੁੰਦਾ। ਪੜ੍ਹੇ ਲਿਖੇ ਤਾਂ ਸਾਰੇ ਹੀ ਜਾਣਦੇ, ਲਗਭਗ ਨੱਬੇ ਪਰਸੈਂਟ। ਜਿਹੜੇ ਫੋਨ ਵਰਤਦੇ ਆ ਉਹ ਵੀ ਨੱਬੇ ਪਰਸੈਂਟ ਹੀ ਜਾਣਦੇ ਆ। ਬਈ ਕੋਈ ਉੱਥੋਂ ਗੱਲ ਇਦਾਂ ਦੀ ਚੱਲ ਪਈ ਆ ਸੈਕਟਰੀਏਟ ਚੋਂ ਕਿ ਗਰੀਬ ਦੀ ਸੁਣੀ ਜਾਣ ਲੱਗੀ ਆ, ਮਜਲੂਮ ਦੀ ਸੁਣੀ ਜਾਣ ਲੱਗੀ। ਔਰ ਮੈਂ ਉੱਥੋਂ ਇਹ ਕਹਿਤਾ, ਗੁਰੂ ਰਵਿਦਾਸ ਮਹਾਰਾਜ ਦੀ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਨੂੰ ਮੰਨ ਕੇ, ਕਿ ਸਾਰੀਆਂ ਜਾਤਾਂ ਸਾਰੇ ਧਰਮਾਂ ਦੇ ਲੋਕ ਸਾਡੇ ਆ, ਜਿਹਦੀ ਕੋਈ ਬਾਂਹ ਨਹੀਂ ਫੜਦਾ ਉਹ ਸਾਡੇ ਕੋਲ ਆ ਜਾਓ, ਜਿਹਦੀ ਕੋਈ ਬਾਂਹ ਨਹੀਂ ਫੜਦਾ ਸਾਡੇ ਕੋਲ ਆ ਜਾਓ। ਮੇਰਾ ਹਰਾ ਪੈਨ ਤਾਂ ਹੈਗਾ ਛੋਟਾ ਜਿਹਾ ਹੀ, ਨੀਲੀ ਛੱਤ ਵਾਲੇ ਨੇ ਹਲੇ ਜਿੰਨਾ ਕੁ ਰੱਖਿਆ ਆ ਉਹ ਆਮ ਲੋਕਾਂ ਲਈ ਠੀਕ ਵਾ ਬਈ, ਫੋਨ ਤੇ ਨਹੀਂ ਕਾਰਵਾਈ ਹੁੰਦੀ, ਲੇਕਿਨ ਮੈਂ ਉਹ ਪ੍ਰਕਿਰਿਆ 'ਚ ਪਾ ਕੇ ਕੁਛ ਤਾਂ ਕਰਾਉਣਾ ਹੀ ਆ। ਸੌ ਕੇਸ ਆਉਂਦੇ, ਪੰਜਾਹ ਤਾਂ ਹੱਲ ਹੋ, ਹੋ ਹੀ ਜਾਂਦੇ ਆ, ਅੱਸੀ ਤਾਂ ਹੱਲ ਹੋ ਹੀ ਰਹੇ ਆ। ਤਾਂ ਏਦਾਂ ਆਪਣੇ ਆਪ ਨੂੰ ਬਣਾਇਆ, ਚੌਵੀ ਘੰਟੇ ਦੇ ਲਈ, ਚੌਵੀ ਘੰਟੇ ਦੇ ਲਈ ਉੱਥੇ ਮੇਲਾ ਲੱਗਣਾ ਸ਼ੁਰੂ ਹੋ ਗਿਆ। ਸੈਕਟਰੀਏਟ, ਸੈਕਟਰੀਏਟ ਦਾ ਮਤਲਬ ਹੁੰਦਾ ਕਿ ਰਾਜੇ ਦਾ ਰਾਜ ਦਰਬਾਰ। ਅੱਗੇ ਰਾਜੇ ਹੁੰਦੇ ਸੀ, ਅੱਜ ਰਾਜਿਆਂ ਨੂੰ ਮੁੱਖ ਮੰਤਰੀ ਕਹਿੰਦੇ ਆ। ਅੱਗੇ ਰਾਜੇ ਦਾ ਰਾਜ ਦਰਬਾਰ ਹੁੰਦਾ ਸੀ, ਰਾਜ ਦਰਬਾਰ ਨੂੰ ਅੰਗਰੇਜ਼ੀ 'ਚ ਸੈਕਟਰੀਏਟ ਕਹਿੰਦੇ ਆ। ਤੇ ਸੈਕਟਰੀਏਟ ਗਿਆਰਾਂ ਮੰਜ਼ਿਲਾ ਆ, ਪੰਜ ਸੱਤ ਸੌ ਕਮਰਾ ਆ, ਉਹ ਚੋਂ ਇੱਕ ਕਮਰਾ ਮੇਰੇ ਕੋਲ ਵੀ ਆ। ਉੱਥੇ ਮੈਂ ਕਚਹਿਰੀ ਖੜੀ ਕਰਤੀ ਆ, ਗਰੀਬਾਂ ਲਈ ਕਚਹਿਰੀ, ਤਿੰਨ ਕਰੋੜ ਪੰਜਾਬੀਆਂ ਦੇ ਗਰੀਬਾਂ, ਦਲਿਤਾਂ, ਪਛੜੇ, ਮਜਲੂਮਾਂ ਦੀ ਕਚਹਿਰੀ। ਔਰ ਉਸ ਕਚਹਿਰੀ 'ਚ ਕੇਸ ਲੱਗਦੇ ਆ, ਕਿਉਂਕਿ ਮੇਰੇ ਕੋਲ ਸਿਵਲ ਜੱਜ ਦੀਆਂ ਪਾਵਰਾਂ ਨੇ ਕਾਨੂੰਨ ਦੇ ਅਨੁਸਾਰ, ਸਿਵਲ ਜੱਜ ਦੀਆਂ। ਤੇ ਮੈਂ ਇੱਕ ਵੀ ਸਕਿੰਟ ਇਦਾਂ ਦਾ ਨਹੀਂ ਜਾਣ ਦਿੰਦਾ ਕਿ ਪਾਵਰ ਵਰਤੀ ਨਾ ਜਾਵੇ। ਠਾ ਠਾ ਹੋਈ ਜਾਣ ਡਈ ਆ ਜਿੰਨੀ ਕੁ ਹੈਗੀ ਆ। ਤੋ ਪਾਵਰ ਸਿਵਲ ਜੱਜ ਦਾ ਮਤਲਬ ਕਿਆ? ਐਪਲੀਕੇਸ਼ਨ ਆਉਂਦੀ ਆ, ਐਪਲੀਕੇਸ਼ਨ ਰਜਿਸਟਰਡ ਹੁੰਦੀ ਆ, ਫਿਰ ਤਰੀਕਾਂ ਪੈਂਦੀਆਂ, ਰਿਪੋਰਟਾਂ ਆਉਂਦੀਆਂ, ਫਿਰ ਸੁਣਵਾਈਆਂ। ਜਿਹੜਾ ਹੋਮੋਪੈਥੀ ਵਾਲੀ ਦਵਾਈ ਖਾਓ ਨਾ, ਉਹ ਐਡੇ ਐਡੀਆਂ ਸ਼ੀਸ਼ੀਆਂ 'ਚ ਚਿੱਟੀਆਂ ਗੋਲੀਆਂ ਭਰੀਆਂ ਹੁੰਦੀਆਂ ਬਰੀਕ ਬਰੀਕ। ਡਾਕਟਰ ਕਹਿੰਦਾ ਚਾਰ ਖਾਣੀਆਂ ਸਵੇਰੇ, ਦੁਪਹਿਰੇ, ਸ਼ਾਮ। ਉਹ ਕਹਿੰਦੇ ਆਰਾਮ ਕਦ ਆਉਣਾ? ਕਹਿੰਦਾ ਬਸ ਲੰਬਾ ਸਮਾਂ ਹੀ ਖਾਈ ਖਾਣੀਆਂ। ਸੂਬੇਦਾਰ ਜੀ ਉਹ ਚਾਰ ਕੱਢਦੇ ਆ, ਦੋ ਨਿਕਲਦੀਆਂ ਆ, ਦੋ ਜਦੋਂ ਦੋ ਵਿੱਚ ਪਾਉਣੇ ਆ, ਫਿਰ ਐਂ ਕਰਦੇ ਉਹ ਕਿੰਨੇ ਟਾਈਮ ਚਾਰ ਪੂਰੀਆਂ ਹੁੰਦੀਆਂ, ਫਿਰ ਫੱਕਾ ਮਾਰੀਦਾ। ਆਰਾਮ ਕਦੋਂ ਆਉਣਾ ਪਤਾ ਨਹੀਂ।
ਹੋਮੋਪੈਥੀ, ਫਿਰ ਐਲੋਪੈਥੀ ਹੁੰਦੀ ਆ। ਸਿਰ ਦੁਖਿਆ, ਬੀਬੀ ਕਹਿੰਦੀ ਤੱਤੇ ਪਾਣੀ ਨਾਲ ਐਨਾਸੀਨ ਦੀ ਗੋਲੀ ਖਾ ਲਾ। ਛੋਟੇ ਹੁੰਦੇ ਤਾਂ ਬੁੜੀਆਂ ਨੇ ਇਹੀ ਸਾਨੂੰ ਸਿਖਾ ਲਿਆ ਨਾ, ਤੱਤੇ ਪਾਣੀ ਨਾਲ ਐਨਾਸੀਨ ਦੀ ਗੋਲੀ ਖਾ ਲਾ। ਅੱਗੇ ਸੁੱਖ ਨਾਲ ਨਲਕੇ ਵੀ ਪਹਿਲਾ ਗਲਾਸ ਤੱਤਾ ਪਾਣੀ ਉਹ ਨਿਕਲਦਾ ਹੁੰਦਾ ਸੀਗਾ, ਉਹਨਾਂ ਨੇ ਖਾ ਖੂ ਲੈਣੀ, ਰੱਜ ਦੇ ਆਰਾਮ ਆ ਜਾਣਾ। ਢਿੱਡ ਦੁਖਦਾ ਆ, ਦਵਾਈ ਡਾਕਟਰ ਕੋਲ ਟੀਕਾ ਲਵਾਓ, ਯਸ਼ਪਾਲ ਟੀਕੇ ਲਾਈ ਜਾਂਦਾ, ਮਾੜਾ ਜਿਹਾ ਦਰਵਾਜ਼ਾ ਖੋਲਿਆ ਆ ਉਹਨੇ, ਮਰੀਜ਼ ਅੰਦਰ ਨਾਲੇ ਹੀ ਬਾਹਰ, ਚੱਲ ਠੀਕ ਹੋ ਗਿਆ। ਦਿਲ ਘਟਦਾ ਨਾਲੇ ਉਹ ਇੰਨਾ ਕੁ ਦਰਵਾਜ਼ਾ ਖੋਲਿਆ ਆ, ਕਿਉਂਕਿ ਨੌਕਰੀ ਕਰਦਾ ਸੀ ਇੰਨਾ ਕੁ, ਹੁਣ ਤਾਂ ਪੂਰਾ ਖੋਲ ਲਿਆ, ਹੁਣ ਮੈਨੂੰ ਲੱਗਦਾ ਹੈ ਹੁਣ ਟਾਈਮ ਹੋ ਗਿਆ ਆ। ਮੇਰੇ ਪਹਿਲੀ ਨੂੰ ਆਉਣਾ ਸੀ ਉਹ ਪਾਰਟੀ ਤੇ, ਆ ਨਹੀਂ ਹੋਇਆ ਮੇਰੇ ਤੋਂ। ਤਾਂ ਉਹ ਜਦੇ ਰਾਤ ਇਹਨੂੰ ਕਹਿੰਦੇ ਐਲੋਪੈਥੀ। ਇੱਦਾਂ ਹੀ ਪਾਵਰਾਂ ਚ ਪਾਵਰ ਵੀ ਇਦਾਂ ਹੁੰਦੀ ਆ। ਜਿਹੜਾ ਐਮਪੀ ਐਮਐਲਏ ਹੁੰਦਾ, ਇਹ ਐਲੋਪੈਥੀ ਵਾਲਾ ਹੁੰਦਾ, ਟੀਕਾ ਲਾਇਆ ਠੀਕ ਆ। ਜਿਹੜੇ ਜੇਲ੍ਹ ਚੂਲਮੈਨ ਹੁੰਦੇ ਮੇਰੇ ਵਰਗੇ, ਇਹ ਇਹ ਹੋਮੋਪੈਥੀ ਵਾਲੇ ਹੁੰਦੇ ਆ, ਦੋ ਗੋਲੀਆਂ ਕੱਢ ਲਈਆਂ, ਪਾ ਲਈਆਂ ਪਾਵਰਾਂ। ਪਰ ਕੁਝ ਡਾਕਟਰ ਸ਼ੈਤਾਨ ਹੁੰਦੇ ਆ, ਬਾਹਰ ਫੱਟਾ ਤਾਂ ਉਹਨਾਂ ਨੇ ਹੋਮੋਪੈਥੀ ਵਾਲਾ ਲਾਇਆ ਹੁੰਦਾ, ਲੇਕਿਨ ਥੱਲੇ ਲੁਕੋ ਕੇ ਗੋਲੀਆਂ ਐਨਾਸੀਨ ਵਾਲੀਆਂ ਰੱਖੀਆਂ ਹੁੰਦੀਆਂ ਅੰਗਰੇਜ਼ੀ। ਉਹ ਗੋਲੀਆਂ ਅੰਗਰੇਜ਼ੀ ਦਿੰਦੇ ਨੇ। ਤਾਂ ਇਦਾਂ ਹੀ ਮੈਂ ਪਾਵਰ ਜਿਹੜੀ ਆ, ਕਾਗਜ਼ਾਂ 'ਚ ਤਾਂ ਪਾਵਰ ਹੋਮੋਪੈਥੀ ਵਾਲੀ ਆ, ਲੇਕਿਨ ਮੈਂ ਦਵਾਈ ਦਿੰਦਾ ਐਲੋਪੈਥੀ ਵਾਂਗੂ ਹੀ ਆ। ਜਿੱਦਾਂ ਮੱਝ ਨੂੰ ਕਹਿੰਦੇ ਨਾ ਲੂਣ ਦੇ ਦਿਓ, ਨੂੜ ਲਓ, ਜੂੜ ਲਓ, ਹੈ ਰੱਸਾ ਪਾਓ ਇਹਨੂੰ, ਬਲ ਬਲੇਵਾ, ਇਦਾਂ ਉੱਥੇ ਜਿਹੜਾ ਜ਼ੁਲਮ ਕਰਨ ਵਾਲਾ ਆ ਉਹਨੂੰ ਉੱਥੇ ਮੈਂ ਨੂੜਦਾ ਵੀ ਆ, ਜੂੜਦਾ ਵੀ ਆ, ਕਾਨੂੰਨ ਦੇ ਅਨੁਸਾਰ, ਕਾਨੂੰਨ ਦੇ ਦਾਇਰੇ ਤੋਂ ਬਾਹਰ ਨਹੀਂ, ਕਾ ਜੋ ਕਾਗਜ਼ੀ ਆ, ਤਾਂ ਜੋ ਹਰ ਪੰਜਾਬੀ ਨੂੰ ਕਿਸੇ ਨਾ ਕਿਸੇ ਰੂਪ 'ਚ ਜਿੰਨਾ ਜਥਾ ਸ਼ਕਤੀ ਆ, ਜਿੰਨੀ ਪ੍ਰਮਾਤਮਾ ਨੇ ਬਖਸ਼ੀ, ਉਹ ਇਨਸਾਫ ਮਿਲ ਸਕੇ। ਔਰ ਫਿਰ ਮੇਰੇ ਮਨ 'ਚ ਤਾਂਘ ਰਹਿੰਦੀ ਆ ਕਿ ਜਿਸ ਬਲਾਚੌਰ 'ਚ ਮੈਂ ਪਿਛਲੇ ਪੱਚੀ ਤੀਹ ਸਾਲ ਘੁੰਮਿਆ, ਗਲਿਆ, ਮਿਲਿਆ, ਗਿਲਿਆ, ਤੇ ਮੈਂ ਇਹਨਾਂ 'ਚ ਇੱਕ ਵਾਰੀ ਫੇਰ ਘੁੰਮਾਂ। ਤੇ ਏਦਾਂ ਐਤਵਾਰ ਨੂੰ ਫਿਰ ਅਸੀਂ ਪੰਜ ਸੱਤ ਪਿੰਡ ਜਾ ਕੇ ਸਾਰੇ ਮਾਈਆਂ ਭਾਈਆਂ ਬਜ਼ੁਰਗਾਂ ਨੂੰ ਮੱਥਾ ਟੇਕ ਕੇ ਆਸ਼ੀਰਵਾਦ ਵੀ ਲਈਦਾ ਹੈ। ਪੁਰਾਣੇ ਮਿੱਤਰਾਂ ਦੋਸਤਾਂ ਨਾਲ ਸਾਂਝ ਪਾਈ ਦਾ। ਲੰਬੜਦਾਰ ਜੀ ਅੱਜ ਟੱਕਰ ਗਿਆ, ਹੁਣ ਅਸੀਂ ਕਿਸੇ ਦਿਨ ਸੂਬੇਦਾਰ ਜੀ ਸਾਨੂੰ ਨਵੇਂ ਸਰਪੰਚ ਸਾਹਿਬ ਮੋਹਰਾਂ ਵਾਲੇ ਪਰਮਜੀਤ ਜੀ, ਉਹ ਕਿਸੇ ਦਿਨ ਆਪਾਂ ਮੋਹਰੀ ਜਾ ਬੈਠਣਾ ਹੈ। ਜਸਵਿੰਦਰ ਜੀ ਚਲੋ ਟੱਕਰਦੇ ਰਹਿੰਦੇ ਆ। ਏਦਾਂ ਇਹਨਾਂ ਨੇ ਪੁੱਛਿਆ ਵੀ ਜਗਤਪੁਰ ਮੰਡਿਆਣੀ ਉੱਥੇ ਆਪਣਾ ਬੜੇ ਮਤਲਬ ਉੱਥੇ ਵੀ ਜੇ ਕਿਸੇ ਜਾ ਕੇ ਇਹਨਾਂ ਨੇ ਇਹਨਾਂ ਦੀ ਡਿਊਟੀ ਲਾ ਦੇਣੀ ਵੀ ਜਗਤਪੁਰ ਮੰਡਿਆਣੀ ਵੀ ਆਪਾਂ ਏਦਾਂ ਬੈਠੀਏ, ਭਾਈ ਕਬੀਲਾ ਇਕੱਠੇ ਹੋ ਕੇ, ਆਪਾਂ ਵਾਲੇ ਕੂਕੇ ਹੀ ਨਹੀਂ ਮਾਰਦੇ ਹੈਗੇ। ਕਹਿੰਦੇ ਬਲਾਚੌਰ ਚ ਕੂਕਾਂ ਵੱਜਦੀਆਂ ਆ, ਹੈ ਮਤਲਬ ਕੂਕੇ ਤਾਂ ਨਹੀਂ ਰਹਿੰਦੇ ਇੱਥੇ, ਉਹ ਕੂਕਾਂ ਮਾਰਦੇ ਜਦੋਂ ਦਸਵੀਂ ਦੀ ਕਿਤਾਬ ਪੜ੍ਹਦੇ ਆਪਾਂ, ਲੇਕਿਨ ਇੱਥੇ ਕਹਿੰਦੇ ਕੂਕਾਂ ਵੱਜਦੀਆਂ ਆ। ਮੈਂ ਇਹਨਾਂ ਨੂੰ ਸਿਖਾਣਾ ਹੈ ਵੀ ਕੂਕ ਮਾਰਨੀ ਸਿੱਖੋ। ਗਰੀਬ ਮਜਲੂਮ ਕਿਸੇ ਜਾਤ ਦਾ ਆ, ਕਿਸੇ ਧਰਮ ਦਾ ਆ, ਤੁਹਾਡੀ ਬਾਂਹ ਕੋਈ ਚੱਜ ਦਾ ਫੜ ਲੈ, ਇਸ ਗੱਲ ਲਈ ਤਾਂ ਕੂਕ ਮਾਰ ਦੇਈਏ ਆਪਾਂ।
ਜਾਂ ਤੁਸੀਂ ਇਹ, ਮੈਂ ਆਪਣੇ ਭੈਣਾਂ ਭਰਾਵਾਂ ਰਿਸ਼ਤੇਦਾਰ, ਤੁਸੀਂ ਮੇਰੇ ਬੰਧੂ ਭਾਈ ਭੈਣ ਬੈਠੇ ਆ, ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਤੁਹਾਡੇ ਵਿੱਚੋਂ ਮੈਂ ਜੰਮਿਆ ਪਲਿਆ, ਤੁਹਾਡਾ ਆ, ਪਹਿਲਾਂ ਤੁਹਾਡਾ ਆ। ਤੁਸੀਂ ਸਾਰੀਆਂ ਜਾਤਾਂ ਬਰਾਦਰੀਆਂ ਧਰਮਾਂ ਨੂੰ ਇਹ ਆਖੋ ਕਿ ਸਾਡਾ ਧੀ ਪੁੱਤ ਭਾਈ ਆਇਆ, ਉਹ ਜਾਤ ਬਰਾਦਰੀ ਨਹੀਂ ਦੇਖਦਾ ਕਿਸੇ ਦੀ, ਉਹ ਧਰਮ ਨਹੀਂ ਦੇਖਦਾ ਕਿਸੇ ਦੀ, ਉਹ ਦੇਖਦਾ ਆ ਕਿ ਇਹ ਇਹਦੀ ਕੋਈ ਨਹੀਂ ਬਾਂਹ ਫੜਦਾ, ਚਲੋ ਸਾਡੇ ਵਾਲਾ ਫੜੂਗਾ। ਤੁਹਾਡੇ ਅੰਦਰ ਇੱਕ ਭਰੋਸਾ ਪੈਦਾ ਹੋਵੇ ਕਿ ਜਿਹੜਾ ਤੁਹਾਡੇ ਵਾਲੇ ਹੀ ਖੜ ਰਿਹਾ, ਤੁਹਾਡੇ ਲਈ ਲੜ ਰਿਹਾ, ਜਿਹੜਾ ਪੂਰੇ ਪੰਜਾਬ 'ਚ ਘੁੰਮ ਫਿਰ ਰਿਹਾ, ਪੂਰੇ ਉੱਤਰੀ ਭਾਰਤ 'ਚ ਘੁੰਮ ਫਿਰ ਰਿਹਾ, ਉਹ ਸਾਰਿਆਂ ਲਈ ਦਰਵਾਜ਼ੇ ਖੋਲੇ ਆ। ਤੁਹਾਨੂੰ ਤੇ ਪਤਾ ਹੋਵੇ ਨਾ। ਮੈਂ ਆਪਣੇ ਭੈਣਾਂ ਭਾਈਆਂ ਨੂੰ, ਬੰਧੂਆਂ ਨੂੰ, ਰਿਸ਼ਤੇਦਾਰਾਂ ਨੂੰ ਇਹ ਅਪੀਲ ਕਰਨ ਆਇਆ ਕਿ ਇਕੱਠੇ ਹੋਈਏ ਆਪਾਂ, ਜਿੱਦਾਂ ਆ ਗੁਰੂਦਾਸ ਮਹਾਰਾਜ ਦਾ ਗੁਰਪੁਰਬ ਆਉਣਾ ਹੈ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ। ਬਾਣੀ 'ਚ ਕੀ ਲਿਖਿਆ ਕਿ ਜਿਹੜਾ ਦੇਸ਼ ਦਾ ਲੋਕ ਹੈ, ਸਮਾਜ ਦੇ ਜਿਹੜੇ ਲੋਕ ਹੈ, ਇਹ ਬਿੱਲੇ ਡੂਮਣੇ ਵਾਂਗੂ ਇਕੱਠੇ ਹੋ ਰਹੇ। ਬਿੱਲਾ ਡੂਮਣਾ ਕਿੱਦਾਂ ਇਕੱਠੇ ਹੁੰਦਾ? ਐ ਕੋਈ ਉਂਗਲੀ ਕਰੇ, ਅੱਗੇ ਮਾਂ ਕਹਿੰਦੀ ਹੁੰਦੀ ਸੀ ਪੁੱਤ ਐਦਾਂ ਇਸ਼ਾਰਾ ਵੀ ਕਰੀ ਨਾ, ਇਹ ਇਸ਼ਾਰਾ ਕਰਨ ਤੇ ਵੀ ਮਗਰ। ਹੁਣ ਤਾਂ ਡੂਮਣੇ ਲੱਗਦੇ ਹੀ ਨਹੀਂ ਪਿੰਡਾਂ 'ਚ, ਅੱਗੇ ਪਿੱਪਲ ਬੋਹੜ ਬਹੁਤ ਹੁੰਦੇ ਸੀ, ਡੂਮਣੇ ਬੜੇ ਲੱਗਦੇ ਸੀ। ਹੁਣ ਤਾਂ ਮੈਨੂੰ ਲੱਗਦਾ ਨਹੀਂ ਨਵੀਂ ਪਨੀਰੀ ਨੇ ਡੂਮਣਾ ਲੱਗਿਆ ਵੀ ਦੇਖਿਆ ਹੋਵੇ ਕਿਤੇ। ਚਲੋ ਐਸੇ ਇਲਾਕੇ 'ਚ ਹੋ ਸਕਦਾ ਥੋੜਾ ਬਹੁਤਾ, ਕਿਉਂਕਿ ਆ ਬਾਣ ਵਾਲਾ ਏਰੀਆ ਨੇੜੇ ਤੇੜੇ ਥੋੜੇ ਜਿਹੇ ਦਰਖਤ ਜ਼ਿਆਦੇ ਆ ਇੱਥੇ, ਹੁਣ ਇੱਧਰ ਵੀ ਘਟ ਗਿਆ। ਪਰ ਇਹੀ ਬਿੱਲਾ ਡੂਮਣਾ ਬਲਾਚੌਰ ਦਾ ਗਰੀਬ ਮਜਲੂਮ, ਜਿੰਨੇ ਆਪਾਂ ਆਪਣੀ ਆਪਣੀਆਂ ਜਾਤਾਂ ਧਰਮਾਂ ਨੂੰ ਛੱਡ ਕੇ ਇਹਦਾ ਸਾਰਿਆਂ ਨੂੰ ਕਹੀਏ ਯਾਰ ਮਾਰੋ ਆਏ ਤਾਂ।